ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ ਜੀ, ਅੱਜ ਪਿੰਡ ਆਇਆ ਨੈਤਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਦੇ ਕੋਲ ਦੋ ਵਹਿੜਾਂ ਆ ਤੇ ਬਾਕੀ ਜਾਇਜ਼ ਜਾਇਜ਼ ਰੇਟ ਤੇ ਬਿਲਕੁਲ ਨਿੱਕੇ ਨਿੱਕੇ ਮੁੱਲ ਤੇ ਅੱਜ ਦਵਾਉਣੀਆਂ ਵਹਿੜਾਂ। ਲਾ ਆਫਰਾਂ ਹੀ ਦੇਣੀਆਂ ਹੜ੍ਹਾਂ ਵਾਲੇ ਇਲਾਕੇ 'ਚ। ਅੱਜ ਫੇਰ ਵੀਡੀਓ ਬਣਨ ਲੱਗੀ ਆ ਜੀ, ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ, ਤੇ ਆਪਣਾ ਦੱਸੋ ਨਾਮ, ਐਡਰੈਸ ਤੇ ਫੋਨ।
ਨਾਮ ਮੇਰਾ ਮਹਿਕਦੀਪ ਸਿੰਘ ਜੀ, ਪਿੰਡ ਨੈਤਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ। ਉਦਣ ਵਾਲੀ ਵੀਡੀਓ ਦਾ ਫਿਰ ਕੀ ਰਿਹਾ ਰਿਜ਼ਲਟ?
ਬੜੀਆ ਵਧੀਆ, ਮੈਂ ਨਾ ਭਾਜੀ 2-3 ਘੰਟੇ ਚ ਮਾਲ ਵਿਕ ਗਿਆ ਆਪਣਾ।
ਠੀਕ ਹੈ ਜੀ, ਠੀਕ ਹੈ, ਚਲੋ ਵਧੀਆ ਹੋ ਗਿਆ।
ਹਾਂਜੀ। ਤੇ ਮੁੱਲ ਹੀ ਨਿੱਕੇ ਨਿੱਕੇ ਤੇ ਮੁੱਲ ਅੱਜ ਵੀ ਨਿੱਕੇ ਨਿੱਕੇ।
ਦੋ ਫਿਰ ਅੱਜ?
ਅੱਜ ਦੋ ਆ, ਇੱਕ ਉਧਰ ਬਾਹਰ ਬੱਝੀ ਹੋਈ ਵਿਖਾਉਣੇ ਭਾਈ ਤੁਹਾਨੂੰ।
ਠੀਕ ਹੈ ਜੀ। ਹਾਂਜੀ, ਠੀਕ ਹੈ। ਤੇ ਇਹਦੇ ਕੀ ਡਿਟੇਲ ਜੀ ਇਹਦੀ?
ਇਹ ਵੀਰ ਜੀ ਵੈੜ ਸੂਈ ਜੀ।
ਅੱਛਾ, ਕਿੰਨਾ ਟਾਈਮ?
ਇਹਦੇ ਕੋਲ ਦੁੱਧ ਹੋਊਗਾ 7 ਵਜੇ, 8 ਵਜੇ ਇੰਨਾ ਹੋਊਗਾ।
ਠੀਕ ਹੈ ਜੀ।
ਹਾਂਜੀ, ਹਾਂਜੀ ਵੀਰ ਜੀ।
ਤੇ ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਉਹ ਵੱਛੀ ਜੋ ਮਗਰ ਵਿਖਾ ਦਿਓ ਮਾੜੀ ਜੀ ਵੀਰਾਂ ਨੂੰ।
ਠੀਕ ਹੈ ਜੀ।
ਕੋਈ ਡੇਢ ਲਾ ਲੇ, ਕੋਈ ਦੋ ਲਾ ਲੇ।
ਹਾਂਜੀ, ਲਓ ਜੀ, ਕੋਈ ਆਪਣੀ ਸਮਝ ਮੁਤਾਬਕ ਲਾ ਲਓ।
ਲਾ ਲੇ ਮੇਰਾ ਭਰਾ ਕੋਈ।
ਬਾਕੀ ਸਾਂਭੀ ਸੁੰਭੀ ਘੱਟ ਆ, ਚਲੋ।
ਆਹੋ।
ਤੇ ਗਾਂ ਵੀ ਚੰਗੀ ਅਜੇ, ਵੈੜ ਹੀ ਆ।
ਵੈੜ ਹੀ ਅਜੇ ਭਾਈ, ਦੂਜਾ ਸੂਆ ਵੈੜ ਆ। ਥਣ ਥੁਣ ਕਰਾਓ ਚੈੱਕ।
ਹਾਂਜੀ, ਹਾਂਜੀ, ਥਣ ਥੁਣ ਚੰਗਾ ਲੱਗਾ ਅਜੇ।
ਹਾਂਜੀ, ਬਾਕੀ ਸੀਲ ਸਾਲ ਚੈੱਕ ਕਰੋ, ਇੱਧਰ ਦੇਖੋ।
ਲਓ ਜੀ ਵੀਰ ਜੀ, ਕਰੋ ਚੈੱਕ। ਇਹ ਹੈ ਅਜੇ ਵੈੜ ਹੀ ਜੇ।
ਹਾਂਜੀ।
ਤੇ ਤੋਰ ਦੋ ਵੀਰ ਜੀ ਇਹਨੂੰ। ਲਓ ਜੀ, ਦਰਮਿਆਨਾ ਕੱਦ ਆ, ਮਗਰ ਇਹਦੇ ਵੱਛੀ ਜੇ। ਲਓ ਜੀ ਵੀਰ ਜੀ, ਅਡਰ ਉਡਰ ਦੀ ਕੁਆਲਿਟੀ ਕਰੋ ਚੈੱਕ ਜੀ। ਇਹ ਚੰਗਾ ਥਣ ਹਵਾਨਾ ਆ। ਹਾਂਜੀ, ਹਾਂਜੀ, ਲੈ ਆਓ, ਲੈ ਆਓ। ਉਹ ਜੀ ਦੁੱਧ ਵੈਸੇ ਚਲੋ ਸਿਆਲ ਦੇਈ ਜਾਊਗੀ ਪੂਰਾ। ਹਾਂਜੀ, ਹਾਂਜੀ। ਹੈ ਵੈੜ ਹੈ ਜੇ, ਦੁੱਧੋਂ ਤੇ ਵਧੂਗੀ।
ਇਹ ਸਾਂਭਣ ਸੁੰਭਣ ਵਾਲਾ ਕੋਈ ਵੀਰ ਲੈ ਜੇ ਨਾ।
ਹਾਂਜੀ, ਹਾਂਜੀ, ਹਾਂਜੀ।
ਦੁੱਧ ਚੰਗਾ ਦੇਈ ਜਾਊਗੀ ਫਿਰ ਵੀ।
ਠੀਕ ਹੈ ਜੀ।
ਤੇ ਥੋੜੀ ਜਿਹੀ ਰੁੱਖੇ ਘਰੋਂ ਆਈ ਹੈ।
ਆਹ ਘਰਾਂ ਥੋੜਾ।
ਕਈ ਤਾਂ ਬਸ ਸਾਂਭਦੇ ਨਹੀਂ ਜੀ।
ਹਾਂਜੀ, ਹਾਂਜੀ। ਲਓ ਜੀ, ਫੇਸ ਫੂਸ ਕਰੋ ਚੈੱਕ ਇਹਦਾ। ਹਾਂਜੀ ਵੀਰ ਜੀ, ਫਿਰ ਕਰੀਏ ਜਾਇਜ਼ ਜਾਇਜ਼ ਜੀ ਇਹ ਵੀ ਤੇ ਛੋਟਾ ਜਿਹਾ ਮੁੱਲ ਕਰ ਦਈਏ।
ਬਾਜ਼ਾਰ ਦੇ ਹਿਸਾਬ ਨਾਲ ਤਾਂ ਕਹਿੰਦੇ 30 ਮੰਗ ਲਈਏ ਤੇ।
ਨਹੀਂ, 30 ਨਹੀਂ ਮੰਗੀ ਆਪਾਂ, ਆਪਣੇ ਚੈਨਲ ਤੇ ਪਵਾਈ ਦੀ ਜਾਇਜ਼ ਆ ਤੇ ਬਿਲਕੁਲ ਛੋਟੇ ਛੋਟੇ ਮੁੱਲ ਤੇ।
ਦੱਸ ਦਿਓ ਤੁਸੀਂ।
ਕਰੋ ਮਾਣ ਤਾਣ ਇੱਕ ਵਾਰੀ।
25 ਦੇ ਦਈਏ।
ਨਹੀਂ, 25 ਦੀ ਨਹੀਂ, ਹੋਰ ਛੱਡੋ, ਇਹ ਛੱਡਣਾ ਪੈਣਾ ਹਾਂ।
ਹੁਣ ਤੁਸੀਂ ਚਲਾ ਲਓ ਜਿੰਨਾ ਚਲਾਉਣਾ। ਤੁਸੀਂ ਲਾ ਲਓ।
ਚਲੋ ਇੱਕ ਵਾਰੀ ਛੱਡੋ ਫਿਰ, ਮੈਂ ਤਾਂ ਅਖੀਰ ਕਰ ਦੇਣਾ ਨਾ, ਜਿੰਨੇ ਕੁ ਦੀ ਹੋਈ ਮੈਂ ਤਾਂ ਐਂਡ ਤੇ ਕਰ ਹੀ ਦੇਣਾ।
ਤੁਸੀਂ ਧੱਕਾ ਨਾ ਕਰ ਜਿਓ।
ਨਹੀਂ ਕਰਦਾ ਧੱਕਾ ਮੈਂ, ਤੁਸੀਂ ਕਰੋ।
23,000 ਦੀ ਬਾਈ ਦੇ ਦਾਂਗੇ ਵੈੜ।
ਨਹੀਂ, 23 ਦੀ ਨਹੀਂ ਦੇਣੀ।
ਕਿੰਨੇ ਦੀ ਦੇਣੀ ਜੇ?
ਮੈਂ ਨਾ ਵੇਖੀ ਜਾਊ ਫਿਰ।
ਦੱਸੋ ਫਿਰ।
ਆਫਰ ਲਾ ਦਈਏ, 21,000 ਦੀ ਦੇ ਦਈਏ, ਹਾਂ ਨਾ ਹੀ।
ਇਹ ਸ਼ਗਨ ਵਾਲਾ ਕੰਮ ਹੋ ਗਿਆ ਜੇ, ਬਚਣਾ ਕੁੱਖ ਨਹੀਂ ਜਿਹਦੇ ਵਿੱਚ।
ਉਹ ਕੋਈ ਨਹੀਂ, ਕੁਛ ਨਹੀਂ ਹੁੰਦਾ, ਆਪਾਂ ਚੈਨਲ ਤੇ ਮਹਿੰਗਾ ਪਸ਼ੂ ਪਵਾਈਦਾ ਹੀ ਨਹੀਂ, ਜਾਇਜ਼ ਹੀ ਪਵਾਈਦਾ।
ਚਲੋ ਕੋਈ ਨਹੀਂ, ਦੇ ਦਾਂਗੇ ਭਾਜੀ।
ਠੀਕ ਹੈ, ਚਲੋ ਦੂਜੀ ਵਿਖਾਈਏ।
ਚਲੋ ਭਾਜੀ ਆਓ।
ਲਓ ਜੀ, ਇੱਕ ਵੀਰ ਕੋਲ ਆ ਗਈ ਆ ਝੋਟੀ, ਚੰਗੀ ਸਾਰਾ ਭਾਰੀ ਕੱਦ ਕਾਠ ਵਾਲੀ ਆ।
ਹਾਂਜੀ ਵੀਰ ਜੀ, ਇਹਦੀ ਕੀ ਡਿਟੇਲ ਜੇ?
ਇਹ ਵੀਰ ਜੀ ਹੁਣੇ ਆਈ ਜੇ।
ਅੱਛਾ, ਹੁਣੇ ਆਈ ਆ। ਚਲੋ ਇਹਦੀ ਉਹਦਾ ਉਹਦੀ ਪੈਣੀ ਨਹੀਂ ਇਹ ਤੇ ਵੀਰ ਕਹਿੰਦਾ ਚੱਲ ਆ ਗਈ, ਇਹਦੀ ਪਾ ਹੀ ਦਈਏ।
ਇਹਦੀ ਪਾ ਦਈਏ।
ਇੱਕ ਗਾਂ ਦੀ ਵੀ ਤੁਹਾਨੂੰ ਐਂਡ ਤੇ ਵਿਖਾਉਨੇ ਆ ਜੇ।
ਹਾਂਜੀ ਹਾਂਜੀ।
ਤੇ ਵੀਰ ਜੀ, ਕਿੰਨਾ ਟਾਈਮ ਖੜਦੀ ਜੇ?
ਇਹਦਾ ਘਰ ਨੇ ਦੱਸਿਆ ਮਹੀਨਾ ਪਿਆ ਜੇ ਭਾਜੀ।
ਅੱਛਾ, ਮਹੀਨਾ।
ਤੇ ਕੋਈ 10 ਦਿਨ ਉੱਤੇ ਲਾ ਲੇ, ਕੋਈ ਘੱਟ ਲਾ ਲੇ।
ਠੀਕ ਹੈ।
ਇਦਾਂ ਹੀ ਭਾਜੀ।
ਚਲੋ ਕੋਈ ਨਹੀਂ, ਸਾਂਭ ਛੱਡ ਕੇ ਦਵਾ ਦੇਣੀ ਆ।
ਛੱਡ ਕੇ ਦੇ ਦਾਂਗੇ ਅੱਜ ਭਾਜੀ ਪਰ।
ਤੋਰ ਦੋ ਇਹਨੂੰ।
ਤੋਰ ਦਈਏ।
ਹਾਂਜੀ ਹਾਂਜੀ।
ਥੋੜੀ ਡਰਦੀ ਡਰਦੀ ਜੇ ਆਈ ਆ।
ਹਾਂ ਹਾਂ ਹਾਂ, ਚਲੋ ਕੋਈ ਗੱਲ ਨਹੀਂ। ਪੂਰੇ ਫੁੱਲ ਕੱਦ ਕਾਠ ਵਾਲੀ ਆ। ਬਾਕੀ ਮਹੀਨਾ ਕੁ ਜੇ ਖੜਦੀ ਆ, ਉਸ ਹਿਸਾਬ ਨਾਲ ਵੀਰਾਂ ਦਾ ਵੀ ਸਾਂਭ ਛੱਡ ਕੇ ਦੇ ਦਾਂਗੇ।
ਪਰੇ ਕਰ ਲਾ ਰੇ। ਕਰੋ ਚੈੱਕ। ਪਿੱਠ ਪੁੜਾ ਵੇਖੋ ਭਾਜੀ ਇਹਦਾ।
ਹਾਂਜੀ ਹਾਂਜੀ, ਨਹੀਂ ਫੁੱਲ ਕੱਦ ਕਾਠ ਵਾਲੀ ਆ ਤੇ ਦਵਾ ਦੇਣੀ ਤੁਹਾਨੂੰ ਸਾਂਭ ਛੱਡ ਕੇ ਹੀ। ਲੈ ਆਓ ਵੀਰ ਜੀ। ਥੋੜੀ ਡਰਦੀ ਆ, ਉਹਦਾ ਕਰਕੇ ਚਲੋ ਦੂਰ ਤੋਂ ਤੁਹਾਨੂੰ ਵਿਖਾਉਣ ਡਿਆ। ਹਾਂਜੀ ਵੀਰ ਜੀ, ਕਿੰਨੇ ਦੀ ਕਰ ਦਈਏ ਇਹ ਫਿਰ?
ਜੇ ਤੇ ਤਿਆਰ ਹੋਈ ਫਿਰ ਤਾਂ ਲੱਖੋਂ ਬਾਹਰ ਜੇ।
ਹਾਂਜੀ।
ਹੁਣ ਦੱਸੋ ਤੁਸੀਂ ਕਿੰਨੇ ਦੇ ਦਈਏ?
ਕਰੀਏ ਸਾਂਭ ਸੂਮ ਛੱਡ ਕੇ ਲੱਖੋਂ ਬਾਹਰ ਨਹੀਂ, ਇਹ ਤਾਂ ਲੱਖੋਂ ਕਿੰਨੀ ਅੰਦਰ ਲਿਆਉਣੀ ਪੈਣੀ ਆ ਤੇ।
90 ਦੇ ਦਈਏ?
ਨਹੀਂ, 90 ਦੀ ਅਜੇ ਵੀ ਧੱਕਾ ਜੇ, ਸਾਂਭਣੀ ਪੈਣੀ ਅਜੇ ਮਹੀਨਾ।
ਤੁਸੀਂ ਦੱਸ ਦਿਓ, ਬਾਕੀ ਸਿੰਗ ਦੀ ਕੁਆਲਿਟੀ ਬਹੁਤ ਥੋੜੇ ਜਿਹੇ ਬਣਨ ਵਾਲੇ ਆਏ ਤੇ ਅਸੀਂ ਆਈ ਤੇ ਅਸੀਂ ਤੇ ਬਣਾਏ ਬਣਾਏ ਹੋਣੀ।
ਠੀਕ ਹੈ, ਨਹੀਂ ਕਰ ਦਈਏ ਜਾਇਜ਼ ਜਾਇਜ਼।
ਤੁਸੀਂ ਦੱਸ ਦਿਓ।
ਛੱਡੋ ਇੱਕ ਵਾਰੀ ਫਿਰ, ਮੈਂ ਤਾਂ ਕਰ ਹੀ ਦੇਣੀ ਆ।
85 ਦੇ ਦਾਂਗੇ।
50 ਹਾਂ ਨਾ, ਫਿਰ 80 ਦੀ ਕਰੀਏ, 85 ਵੀ ਛੱਡੀਏ।
ਦੇ ਦਾਂਗੇ ਭਾਜੀ, 80 ਦੇ ਦਾਂਗੇ, ਹੋਰ ਮਾਣ ਤਾਣ ਕਰਦਾ ਕੋਈ ਵੀਰ ਭਰਾ ਫੋਨ ਲਾਵੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਵੀਰ ਕੋ ਨਾ ਇੱਕ ਕਮਾਲ ਦੀ ਆ ਗਈ ਜਰਸੀ ਤੇ ਇਹਦੀ ਵੀ ਤੁਹਾਨੂੰ ਲੈਣੇ ਪੂਰੀ ਡਿਟੇਲ ਦੱਸਦੇ ਇਹਨੂੰ। ਹਾਂਜੀ ਵੀਰ ਜੀ, ਇਹਦੀ ਕੀ ਡਿਟੇਲ ਜੇ?
ਇਹ ਵੀਰ ਜੀ ਰਾਤੀ ਸੂਈ ਜੀ ਅਜੇ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਬੋਲਾ ਚਵਾਈ ਕੀਤੀ ਪੂਰੀ ਕਿ ਨਹੀਂ ਅਜੇ?
ਨਹੀਂ ਨਹੀਂ ਭਾਜੀ, ਅਜੇ ਸਵੇਰੇ ਸਾਫ਼ ਕੀਤੀ ਜੇ।
ਠੀਕ ਹੈ, ਸਵੇਰੇ ਸਾਫ਼ ਕੀਤੀ ਹੈ ਜੀ।
ਸਵੇਰੇ ਸਾਫ਼ ਕਰਤੀ ਜੇ ਤੇ ਇਹਦਾ ਅੱਜ ਕੋਈ ਚਾਂਸ ਨਹੀਂ ਵੀਡੀਓ ਬਣਾਉਂਦਾ, ਫਿਰ ਅਸੀਂ ਚੱਲ ਵੇਚ ਦਿੰਨੇ ਇਹ ਵੀ ਨਾਲ ਹੀ।
ਆਹੋ, ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਤੇ ਕਿੰਨਾ ਚਵਾ ਜੂਗੀ ਦੁੱਧ ਵੈਸੇ?
ਦੁੱਧ ਪਿਛਲੇ ਸੂਏ ਦਾ 18 19 ਕਿਲੋ ਭਾਜੀ।
ਠੀਕ ਹੈ।
ਐਰ ਕੇ ਅੱਗੇ ਕੋਈ ਸੇਵਾ ਕਰੇ ਤੇ
ਹਾਂ, ਸੇਵਾ ਦਾ ਸਾਂਭੇ ਦਾ। ਹਾਂਜੀ, ਤੋਰੋ ਵੀਰ ਜੀ ਇਹਨੂੰ ਵੀ।
ਲਿਆਓ।
ਲਓ ਜੀ, ਇਹ ਰਾਤ ਦੀ ਸੂਈ ਜੇ। ਬਾਕੀ ਇਹ ਵੀਡੀਓ 'ਚ ਪਾਉਣੀ ਨਹੀਂ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪਾ ਵੀਡੀਓ 'ਚ, ਕੋਈ ਗੱਲ ਨਹੀਂ, ਜੇ ਸੂਤਰ ਆਊਗਾ ਕਿਸੇ ਦਾ ਭਰਾ ਦਾ ਤੇ ਠੀਕ ਆ। ਲਓ ਜੀ ਵੀਰ ਜੀ, ਅੱਗੇ ਇਹਦੀ ਚਵਾਈ ਹੋਈ ਜੇ, ਉਸ ਹਿਸਾਬ ਨਾਲ ਕੋਈ ਵੀਰ ਅੰਦਾਜ਼ਾ ਲਾ ਲੇ।
ਬੱਚਾ ਬੜਾ ਵੱਧ ਕਰਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਬਾਕੀ ਹੈ ਜਰਸੀ ਜੇ, ਵੱਡੀ ਪੰਜਾਬ ਵਾਲੀ ਜਰਸੀ ਆ। ਇਹ ਕੱਦ ਕਾਠ ਵਾਲੀ ਆ। ਮਗਰ ਇਹਦੇ ਵੱਛੀ ਆ?
ਹਾਂਜੀ, ਵੱਛੀ ਜੀ ਮਗਰ।
ਉਹਦੀ ਮਗਰ ਆ ਗਈ ਵੱਛੀ ਇਹਦੇ।
ਹਾਂਜੀ ਹਾਂਜੀ।
ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼ ਜੀ ਇਹ?
65 ਦੀ ਦੇ ਦਈਏ ਭਾਜੀ।
ਨਹੀਂ, 65 ਦੀ ਨਹੀਂ ਕਰੀਏ ਮਾਣ ਤਾਣ।
ਤੁਸੀਂ ਦੱਸ ਦਿਓ।
ਕਰ ਦਈਏ, ਕੋਈ ਗੱਲ ਨਹੀਂ, ਖੁੱਲ੍ਹਾ ਹੀ ਛੋਟ ਕਰ ਦਈਏ।
ਤੁਸੀਂ ਦੱਸ ਦਿਓ ਬਾਕੀ ਅੱਗੇ।
ਦੋ ਛੱਡੀਏ ਕਿ ਚਾਰ ਛੱਡ ਦਈਏ?
ਨਹੀਂ, ਚਾਰ ਨਾ ਛੱਡੀਏ, ਦੋ ਛੱਡ ਦਈਏ।
ਹਾਂ।
ਦੋ ਛੱਡ ਦਈਏ।
ਨਹੀਂ, 60 ਦੀ ਕਰੀਏ ਫਿਰ, ਕੋਈ ਗੱਲ ਨਹੀਂ।
ਚਲੋ ਭਾਜੀ, ਦੇ ਦਾਂਗੇ 60 ਦੀ।
ਠੀਕ ਹੈ ਜੀ।
ਮੇਰਾ ਭਰਾ ਫੋਨ ਲਾਵੇ, ਥੋੜਾ ਬਹੁਤਾ ਮਾਣ ਤਾਣ ਕਰ ਦਾਂਗੇ।
ਠੀਕ ਹੈ, ਹੈ ਚਾਰੂ ਚੂਰੂ ਜੇ।
ਹਾਂਜੀ।
ਚਲੋ ਵੀ ਠੀਕ ਹੈ ਵੀਰ ਜੀ, ਧੰਨਵਾਦ ਜੀ।
ਠੀਕ।